ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ japji Sahib ਜੀ ਦੀ ਇਹ ਇੱਕ ਪੰਕਤੀ ਪੜ੍ਹੋ, ਸੁਣੋ ਤੇ ਜੋ ਵੀ ਚਾਹੋਗੇ ਉਹੀ ਪਾ ਲਵੋਗੇ। ਸੰਗਤ ਜੀ, ਜੇਕਰ ਅਸੀਂ ਇਸ ਪੰਕਤੀ ਨੂੰ ਪੜ੍ਹਦੇ ਹਾਂ ਜਾਂ ਫਿਰ ਸੁਣਦੇ ਹਾਂ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਇਸ ਨੂੰ ਅਪਣਾ ਲੈਂਦੇ ਹਾਂ ਤਾਂ ਸਾਡੀ ਜ਼ਿੰਦਗੀ ਦੀਆਂ ਬਹੁਤ ਸਾਰੀਆਂ ਮੁਸ਼ਕਲਾਂ ਹੱਲ ਹੋ ਜਾਣਗੀਆਂ। ਸੰਗਤ ਜੀ, ਸਾਡੀ ਜ਼ਿੰਦਗੀ ਦੇ ਵਿੱਚ ਪੈਦਾ ਹੋਣ ਵਾਲੀਆਂ ਪਰੇਸ਼ਾਨੀਆਂ ਦਾ ਸਾਨੂੰ ਹੱਲ ਮਿਲ ਜਾਂਦਾ ਹੈ। ਸਾਧ ਸੰਗਤ ਜੀ, ਇਹ ਸਾਰੀਆਂ ਹੀ ਗੱਲਾਂ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਅੱਗੇ ਆਪਣੇ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰ ਦੇਣਾ ਜੀ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ। ਤੇ ਆਓ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਨੇ japji Sahib ਵਿੱਚ ਸਾਨੂੰ ਇੱਕ ਗੱਲ ਸਮਝਾਈ ਹੈ ਕਿ ਦੁਨੀਆ ਜਿੱਤਣ ਤੋਂ ਪਹਿਲਾਂ ਸਾਨੂੰ ਆਪਣਾ ਮਨ ਜਿੱਤਣਾ ਪੈਂਦਾ ਹੈ। ਇਸ ਲਈ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਸੇ ਤੇ ਆਧਾਰਿਤ ਇੱਕ ਸੱਚੀ ਘਟਨਾ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸੰਗਤ ਜੀ, ਕਿ ਕਿਸ ਤਰ੍ਹਾਂ japji Sahib ਜੀ ਦੀ ਬਾਣੀ ਨੇ ਇੱਕ ਭੈਣ ਦੀ ਜ਼ਿੰਦਗੀ ਬਦਲ ਦਿੱਤੀ। ਉਸ ਨੇ ਆਪਣੀ ਜ਼ਿੰਦਗੀ ਦੇ ਵਿੱਚ ਬੁਲੰਦੀਆਂ ਨੂੰ ਛੂਹਿਆ। ਜਦੋਂ ਇਹ ਭੈਣ ਬਹੁਤ ਹੀ ਛੋਟੀ ਸੀ, ਯਾਨੀ ਕਿ ਪੰਜ ਕੁ ਸਾਲ ਦੀ ਸੀ, ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਗੁਰਦੁਆਰਾ ਸਾਹਿਬ ਦੇ ਵਿੱਚ ਗਈ। ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਿਆ, ਬੈਠ ਗਈ ਤੇ ਸਾਹਮਣੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਅੰਦਰ ਬੈਠੇ ਗ੍ਰੰਥੀ ਸਿੰਘ ਕਥਾ ਸੁਣਾ ਰਹੇ ਸਨ। ਜਦੋਂ ਉਹਨਾਂ ਨੇ japji Sahib ਜੀ ਦੀ ਮਾਨਤਾ ਬਾਰੇ ਦੱਸਿਆ, ਜਦੋਂ ਵੀ ਜ਼ਿੰਦਗੀ ਦੇ ਵਿੱਚ ਕੋਈ ਮੁਸ਼ਕਲ ਘੜੀ ਆ ਜਾਵੇ, ਕਿੱਡਾ ਵੱਡਾ ਮੁਸ਼ਕਲ ਸਮਾਂ ਆ ਜਾਵੇ, ਕੋਈ ਰਾਹ ਨਾ ਲੱਭੇ, ਤਾਂ ਉਸ ਵਕਤ japji Sahib ਜੀ ਦੀ ਬਾਣੀ ਪੜ੍ਹਨੀ ਚਾਹੀਦੀ ਹੈ ਤੇ ਜੋ ਵੀ ਮਨੁੱਖ ਇਹ ਬਾਣੀ ਨੂੰ ਪੜ੍ਹਦਾ ਹੈ ਉਸ ਦੀਆਂ ਸਾਰੀਆਂ ਹੀ ਮੁਸ਼ਕਲਾਂ, ਪਰੇਸ਼ਾਨੀਆਂ ਫਿਰ ਖਤਮ ਹੋ ਜਾਂਦੀਆਂ ਹਨ। ਇਸ ਪੰਜ ਕੁ ਸਾਲ ਦੀ ਬੱਚੀ ਨੇ ਇਸ ਗੱਲ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਲਿਆ। ਇਸ ਬੱਚੀ ਦਾ ਨਾਮ ਮੁਮਤਾਜ਼ ਸੀ। ਨਾਮ ਤੋਂ ਹੀ ਅੰਦਾਜ਼ਾ ਲਾ ਲਿਆ ਹੋਵੇਗਾ ਕਿ ਇਹ ਬੱਚੀ ਮੁਸਲਮਾਨ ਘਰਾਣੇ ਤੋਂ ਹੈ। ਸਾਧ ਸੰਗਤ ਜੀ, ਇਸ ਬੱਚੀ ਨੂੰ ਵਾਹਿਗੁਰੂ ਜੀ ਨੇ ਬਹੁਤ ਹੀ ਕਾਮਯਾਬੀ, ਤਰੱਕੀ ਦਿੱਤੀ। ਇਹ ਬੱਚੀ ਵੱਡੀ ਹੋ ਕੇ ਫਿਲਮ ਜਗਤ ਦੇ ਵਿੱਚ ਬਹੁਤ ਵੱਡੀ ਅਦਾਕਾਰ ਬਣੀ। ਇਸ ਨੇ ਆਪਣਾ ਨਾਮ ਰੌਸ਼ਨ ਕੀਤਾ ਤੇ ਫਿਲਮ ਜਗਤ ਦੇ ਵਿੱਚ ਮੁਮਤਾਜ਼ ਨੂੰ ਮਧੂਬਾਲਾ ਦੇ ਨਾਮ ਦੇ ਨਾਲ ਜਾਣਿਆ ਜਾਣ ਲੱਗਾ। ਇਸ ਦੀਆਂ ਬਹੁਤ ਸਾਰੀਆਂ ਫਿਲਮਾਂ ਤੇ ਗਾਣੇ ਆਏ ਤੇ ਮਕਬੂਲ ਵੀ ਹੋਏ। ਤੇ ਸੰਗਤ ਜੀ, ਇਸ ਬੱਚੀ ਦੀ ਇੱਕ ਫਿਲਮ ਜੋ ਕਿ ਬਹੁਤ ਹੀ ਮਕਬੂਲ ਹੋਈ, ਉਹ ਸੀ ਨਾਨਕ ਨਾਮ ਜਹਾਜ਼ ਹੈ। ਇਸ ਫਿਲਮ ਦੇ ਜੋ ਵੀ ਮਿਊਜ਼ਿਕ ਡਾਇਰੈਕਟਰ ਸਨ ਮਹਿੰਦਰ ਸਿੰਘ ਜੀ, ਉਹਨਾਂ ਨੇ ਦੱਸਿਆ ਕਿ ਮੇਰੀ ਜ਼ਿੰਦਗੀ ਵਿੱਚ ਬਹੁਤ ਸਾਰੇ ਐਕਟਰ ਐਕਟਰਸ ਦੇ ਨਾਲ ਮੈਨੂੰ ਕੰਮ ਕਰਨ ਦਾ ਮੌਕਾ ਮਿਲਿਆ।
ਪਰ ਜ਼ਿੰਦਗੀ ਦਾ ਬਹੁਤ ਹੀ ਕੀਮਤੀ ਸਮਾਂ ਸੀ ਜਦੋਂ ਮੈਨੂੰ ਮਧੂਬਾਲਾ ਜੀ ਦੇ ਨਾਲ ਕੰਮ ਕਰਨ ਨੂੰ ਮਿਲਿਆ। ਕਹਿੰਦੇ ਕਿ ਉਸ ਟਾਈਮ ਮੈਂ ਮਧੂਬਾਲਾ ਜੀ ਵੱਲ ਰੋਜ਼ ਹੀ ਵੇਖਦਾ ਸੀ ਕਿ ਜਿੰਨਾ ਟਾਈਮ ਅਸੀਂ ਸ਼ੂਟਿੰਗ ਕਰਨੀ, ਜਦੋਂ ਅਸੀਂ ਫ੍ਰੀ ਹੋਣਾ, ਅਸੀਂ ਸਾਰਿਆਂ ਨੇ ਰਲ ਕੇ ਟੀਮ ਨੇ ਗੱਲਾਂ ਬਾਤਾਂ ਮਾਰਨੀਆਂ, ਪਰ ਮਧੂਬਾਲਾ ਜੀ ਕਦੇ ਵੀ ਗੱਲਾਂ ਨਹੀਂ ਸੀ ਮਾਰਦੇ। ਇੱਕ ਪਾਸੇ ਇਕੱਲੇ ਬੈਠ ਜਾਂਦੇ ਸਨ ਤੇ ਆਪਣੇ ਹੱਥ ਦੇ ਵਿੱਚ ਇੱਕ ਛੋਟੀ ਜਿਹੀ ਕਿਤਾਬ, ਇੱਕ ਪੋਥੀ ਫੜ ਲੈਂਦੇ ਸਨ ਤੇ ਕੁਝ ਪੜ੍ਹਨ ਲੱਗ ਜਾਂਦੇ ਸਨ। ਅਸੀਂ ਸੋਚਣਾ ਕਿ ਇਹ ਮੁਸਲਮਾਨ ਹੈ, ਸ਼ਾਇਦ ਇਹ ਆਪਣੇ ਧਰਮ ਦਾ ਕੋਈ ਕਲਾਮ ਪੜ੍ਹਦੀ ਹੋਵੇਗੀ। ਇੱਕ ਦਿਨ ਇਸੇ ਹੀ ਤਰ੍ਹਾਂ ਉਹ ਕੁਝ ਪੜ੍ਹ ਰਹੀ ਸੀ। ਓਨੇ ਨੂੰ ਇਹਦਾ ਹੈਲਪਰ ਆਇਆ ਤੇ ਇਸ ਨੂੰ ਆਵਾਜ਼ ਮਾਰਨ ਲੱਗਾ ਕਿ ਮੈਡਮ ਆਓ, ਸ਼ੂਟਿੰਗ ਰੈਡੀ ਹੈ, ਤੁਸੀਂ ਛੇਤੀ ਸ਼ੂਟਿੰਗ ਵਾਲੀ ਜਗ੍ਹਾ ਤੇ ਪਹੁੰਚੋ। ਜਦੋਂ ਉਹ ਬੁਲਾਉਣ ਆਇਆ ਤਾਂ ਮਹਿੰਦਰ ਸਿੰਘ ਜੀ ਕਹਿੰਦੇ ਕਿ ਉੱਥੇ ਹੀ ਮੈਂ ਵੀ ਸਾਂ। ਜਦੋਂ ਮਧੂਬਾਲਾ ਜੀ ਉੱਥੋਂ ਜਾਣ ਤਾਂ ਉਸ ਨੇ ਪੋਥੀ ਨੂੰ ਇੱਕ ਬਹੁਤ ਹੀ ਸਾਫ਼ ਸੁਥਰੀ ਜਗ੍ਹਾ ਤੇ ਸਾਂਭ ਕੇ ਰੱਖਿਆ ਤੇ ਨਾਲ ਹੀ ਮੈਨੂੰ ਕਿਹਾ ਕਿ ਇਸ ਦਾ ਖਿਆਲ ਰੱਖਣਾ ਕਿ ਕੋਈ ਇਸ ਨੂੰ ਜੂਠੇ ਹੱਥ ਨਾ ਲਗਾਵੇ। ਉਹ ਕਹਿੰਦੇ ਕਿ ਬੜੇ ਦਿਨਾਂ ਤੋਂ ਇਸ ਮਨ ਵਿੱਚ ਸੀ ਕਿ ਇਹ ਪੜ੍ਹਦੀ ਕੀ ਹੈ, ਮੈਂ ਵੀ ਦੇਖਣਾ ਚਾਹੁੰਦਾ ਸਾਂ ਤੇ ਉਸ ਦਿਨ ਮੇਰੇ ਕੋਲ ਸਮਾਂ ਮੈਨੂੰ ਮਿਲ ਗਿਆ ਤੇ ਮੈਂ ਦੇਖਾਂ ਤੇ ਸਹੀ ਕਿ ਸ਼ੂਟਿੰਗ ਜਦੋਂ ਚੱਲਦੀ ਹੈ ਤਾਂ ਇਹ ਕੀ ਪੜ੍ਹਦੇ ਹਨ। ਉਹ ਸ਼ੂਟਿੰਗ ਤੇ ਚਲੀ ਗਈ ਤੇ ਤੇ ਮੈਂ ਉਸ ਕਿਤਾਬ ਨੂੰ ਜਦੋਂ ਦੇਖਿਆ ਤਾਂ ਮੈਂ ਹੈਰਾਨ ਰਹਿ ਗਿਆ। ਇਹ ਤਾਂ ਫਾਰਸੀ ਦੇ ਵਿੱਚ japji Sahib ਜੀ ਦੀ ਬਾਣੀ ਸੀ। ਮਹਿੰਦਰ ਸਿੰਘ ਕਹਿੰਦੇ ਕਿ ਮੈਨੂੰ ਥੋੜ੍ਹੀ ਬਹੁਤ ਫਾਰਸੀ ਆਉਂਦੀ ਸੀ, ਜਿਸ ਦੇ ਕਰਕੇ ਮੈਂ ਵੇਖਿਆ ਕਿ ਇਹ ਤਾਂ japji Sahib ਦਾ ਗੁਟਕਾ ਸਾਹਿਬ ਹੈ। ਮੈਂ ਸੋਚਿਆ ਕਿ ਜੇ ਤਾਂ ਕੋਈ ਸਿੱਖ ਹੋਵੇ ਉਹ ਤਾਂ japji Sahib ਪੜ੍ਹੇ ਸਮਝ ਆਉਂਦੀ ਹੈ, ਪਰ ਮੁਸਲਮਾਨ, ਇਹ ਸੋਚ ਸੋਚ ਕੇ ਮੇਰੇ ਅੰਦਰ ਕਾਫੀ ਸਵਾਲ ਖੜ੍ਹੇ ਹੋ ਗਏ ਕਿ ਕਦੋਂ ਮਧੂ ਜੀ ਆਉਣ ਤੇ ਮੈਂ ਇਹ ਸਵਾਲ ਉਹਨਾਂ ਨੂੰ ਪੁੱਛਾਂ। ਸਾਧ ਸੰਗਤ ਜੀ, ਫਿਰ ਉਹ ਕਹਿੰਦੇ ਕਿ ਫਿਰ ਮੇਰਾ ਇੰਤਜ਼ਾਰ ਖਤਮ ਹੋਇਆ ਤੇ ਮਧੂ ਜੀ ਸ਼ੂਟਿੰਗ ਤੋਂ ਵਾਪਸ ਆਏ ਤਾਂ ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਮੁਸਲਮਾਨ ਹੋ ਤੇ ਤੁਸੀਂ japji Sahib ਜੀ ਪੜ੍ਹਦੇ ਹੋ। ਤਾਂ ਉਹ ਕਹਿੰਦੇ ਕਿ ਮਧੂ ਜੀ ਨੇ ਬੜੀ ਹੀ ਪਿਆਰੀ ਗੱਲ ਕਹੀ ਕਿ ਜੇ ਮੇਰੀ ਜ਼ਿੰਦਗੀ ਵਿੱਚ ਅੱਜ ਸੁੱਖ ਹਨ ਤਾਂ japji Sahib ਜੀ ਦੀ ਦੇਣ ਹੈ। ਇੱਕ ਐਸਾ ਸਮਾਂ ਆ ਗਿਆ ਸੀ, ਇੱਕ ਐਸੀ ਮੁਸ਼ਕਲ ਦੀ ਘੜੀ ਆ ਗਈ ਸੀ, ਇਹੋ ਜਿਹੀ ਤਕਲੀਫ ਸੀ ਕਿ ਜਿਸ ਨੂੰ ਮੈਂ ਨਾ ਤਾਂ ਅੱਗੇ ਦੱਸ ਸਕਦੀ ਸਾਂ ਤੇ ਨਾ ਹੀ ਦੂਰ ਹੋ ਰਹੀ ਸੀ। ਫਿਰ ਉਹਨਾਂ ਦੱਸਿਆ ਕਿ ਮੈਂ ਪੰਜ ਸਾਲ ਦੀ ਸਾਂ ਜਦੋਂ ਸੁਣਿਆ ਸੀ ਕਿ japji Sahib ਪੜ੍ਹਨ ਦੇ ਨਾਲ ਸਾਰੀਆਂ ਮੁਸ਼ਕਲਾਂ ਦੂਰ ਹੋ ਜਾਂਦੀਆਂ ਹਨ। ਬੰਬੇ ਦੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਮੈਂ ਵੀ japji Sahib ਪੜ੍ਹਨਾ ਸ਼ੁਰੂ ਕਰ ਦਿੱਤਾ ਸੀ। ਮੇਰੀਆਂ ਤਕਲੀਫਾਂ ਵੀ ਦੂਰ ਹੋ ਗਈਆਂ। ਇਸ japji Sahib ਦੀ ਬਾਣੀ ਨੇ ਮੇਰੇ ਸਾਰੇ ਦੁੱਖ ਦੂਰ ਕਰ ਦਿੱਤੇ। ਮੈਂ japji Sahib ਪੜ੍ਹਦੀ ਹਾਂ ਕਿ ਮੇਰੇ ਮਨ ਨੂੰ ਬਹੁਤ ਆਨੰਦ ਆਉਂਦਾ ਹੈ ਤੇ ਮੈਨੂੰ ਇੰਝ ਲੱਗਦਾ ਹੈ ਕਿ ਬਾਬਾ ਨਾਨਕ ਮੇਰੇ ਸਿਰ ਤੇ ਹੱਥ ਰੱਖ ਕੇ ਬੈਠਾ ਹੈ ਤੇ ਕਹਿੰਦੇ ਹਨ ਕਿ ਮੇਰੀਏ ਧੀਏ ਫਿਕਰ ਨਾ ਕਰ, ਮੈਂ ਤੇਰੇ ਅੰਗ ਸੰਗ ਹਾਂ, ਤੇਰੇ ਨਾਲ ਹਾਂ। ਸਾਧ ਸੰਗਤ ਜੀ, ਇਸ ਐਕਟਰਸ ਮਧੂਬਾਲਾ ਨੇ ਸੱਤ ਸਾਲ ਲਗਾਤਾਰ ਅੰਧੇਰੀ ਬੰਬੇ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਲਗਾਤਾਰ ਲੰਗਰ ਚਲਾਇਆ। ਤੇ ਅੱਜ ਵੀ ਜਦੋਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜਾ ਹੁੰਦਾ ਹੈ, ਉਸ ਦਿਨ ਉਹਨਾਂ ਦੇ ਪਰਿਵਾਰ ਦੇ ਵੱਲੋਂ ਲੰਗਰ ਲਗਵਾਇਆ ਜਾਂਦਾ ਹੈ, ਉੱਥੇ ਲੰਗਰ ਦੀ ਸੇਵਾ ਕੀਤੀ ਜਾਂਦੀ ਹੈ। ਇਸ ਐਕਟਰਸ ਨੇ ਆਪਣੀ ਸਾਰੀ ਹੀ ਟੀਮ ਨੂੰ ਪਹਿਲਾਂ ਹੀ ਆਖਿਆ ਹੋਇਆ ਸੀ ਕਿ ਸ਼ੂਟਿੰਗ ਦੇ ਦੌਰਾਨ ਸਾਰਾ ਸਾਲ ਮੈਨੂੰ ਜਿੱਥੇ ਮਰਜ਼ੀ ਲੈ ਕੇ ਜਾ ਸਕਦੇ ਹੋ, ਪਰ ਸਾਲ ਦੇ ਵਿੱਚ ਇੱਕ ਦਿਨ ਜਿਸ ਦਿਨ ਬਾਬਾ ਨਾਨਕ ਜੀ ਦਾ ਪ੍ਰਕਾਸ਼ ਦਿਹਾੜਾ ਹੁੰਦਾ ਹੈ, ਉਸ ਦਿਨ ਮੈਂ ਕਿਤੇ ਵੀ ਨਹੀਂ ਜਾਣਾ, ਬਸ ਬਾਬੇ ਨਾਨਕ ਦੇ ਘਰ ਜਾ ਕੇ ਸੇਵਾ ਕਰਨਾ ਚਾਹੁੰਦੀ ਹਾਂ। ਬਾਬੇ ਨਾਨਕ ਨੇ ਹੀ ਮੇਰਾ ਜੀਵਨ ਬਦਲਿਆ ਹੈ। ਤਾਂ ਇਸ ਤਰ੍ਹਾਂ ਇਸ ਐਕਟਰਸ ਦੀ ਜ਼ਿੰਦਗੀ japji Sahib ਜੀ ਦੀ ਬਾਣੀ ਨੇ ਬਦਲ ਦਿੱਤੀ, ਉਸ ਦੀ ਕਿਸਮਤ ਚਮਕਾ ਦਿੱਤੀ। ਤੇ ਸੰਗਤ ਜੀ, ਜਦੋਂ ਅਸੀਂ ਇਸ ਤਰ੍ਹਾਂ ਦੀਆਂ ਹੱਡ ਬੀਤੀਆਂ ਸੁਣਦੇ ਹਾਂ, ਫਲਾਣੇ ਦਾ ਜੀਵਨ japji Sahib ਕਰਕੇ ਬਦਲਿਆ, ਉਸ ਤੇ ਹੀ ਇਹ ਕਿਰਪਾ ਵਰਤੀ, ਤਾਂ ਸਾਡਾ ਭਰੋਸਾ ਸੰਗਤ ਜੀ ਹੋਰ ਪੱਕਾ ਹੋ ਜਾਂਦਾ ਹੈ, ਸਾਡਾ ਵੀ ਪਿਆਰ ਹੋਰ ਪੱਕਾ ਹੁੰਦਾ ਹੈ। ਜੇ ਉਹਨਾਂ ਦਾ ਜੀਵਨ, ਉਹਨਾਂ ਦੀ ਜ਼ਿੰਦਗੀ ਬਦਲ ਸਕਦੀ ਹੈ, ਤਾਂ ਫਿਰ ਸਾਡੀ ਜ਼ਿੰਦਗੀ ਕਿਉਂ ਨਹੀਂ ਬਦਲ ਸਕਦੀ? ਸਾਧ ਸੰਗਤ ਜੀ, ਸਾਡੀ ਜ਼ਿੰਦਗੀ ਦੇ ਵਿੱਚ ਰੁਝੇਵਿਆਂ ਕਰਕੇ ਸਾਡੇ ਕੋਲ ਬਾਣੀ ਪੜ੍ਹਨ ਦਾ ਕਈ ਵਾਰ ਟਾਈਮ ਨਹੀਂ ਹੁੰਦਾ, ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਿਜ਼ੀ ਬਹੁਤ ਹੁੰਦੇ ਹਾਂ, ਇਸ ਲਈ ਬਾਣੀ ਲਈ ਸਮਾਂ ਨਹੀਂ ਕੱਢ ਪਾਉਂਦੇ। ਪਰ ਸਾਧ ਸੰਗਤ ਜੀ, ਆਪਾਂ ਕਿਹਾ ਸੀ ਕਿ japji Sahib ਜੀ ਦੀ ਜੇ ਇਹ ਇੱਕ ਪੰਕਤੀ ਵੀ ਪੜ੍ਹ ਲਈਏ ਤਾਂ ਸਾਡੀਆਂ ਮੁਸ਼ਕਲਾਂ ਪਰੇਸ਼ਾਨੀਆਂ ਦਾ ਹੱਲ ਹੋ ਸਕਦਾ ਹੈ। ਤਾਂ ਤੁਸੀਂ ਜੇ ਜ਼ਿਆਦਾ ਟਾਈਮ ਨਹੀਂ ਕੱਢ ਪਾਉਂਦੇ ਤਾਂ mool Mantra ਜੀ ਦਾ ਜਾਪ ਜ਼ਰੂਰ ਕਰਿਆ ਕਰੋ। ਜੇਕਰ ਤੁਸੀਂ mool Mantra ਜੀ ਦਾ ਜਾਪ ਕਰਦੇ ਰਹੋਗੇ, ਕਰਦੇ ਕਰਦੇ ਇਸ ਸਮੇਂ ਵਿੱਚ ਵਾਧਾ ਹੋ ਜਾਵੇਗਾ, ਤੁਹਾਨੂੰ ਵੀ ਆਨੰਦ ਆਵੇਗਾ ਤੇ ਫਿਰ ਤੁਸੀਂ japji Sahib ਜੀ ਦੀ ਬਾਣੀ ਵੀ ਪੜ੍ਹਨ ਲੱਗ ਜਾਓਗੇ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਵਰਤਦੀ ਹੈ ਤਾਂ ਸਾਡਾ ਭਰੋਸਾ ਵਿਸ਼ਵਾਸ ਹੋਰ ਪੱਕਾ ਹੋ ਜਾਂਦਾ ਹੈ ਤੇ ਅਸੀਂ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਅਨੇਕਾਂ ਪ੍ਰਕਾਰ ਦੀਆਂ ਖੁਸ਼ੀਆਂ ਆਪਣੀ ਝੋਲੀ ਵਿੱਚ ਪਵਾ ਲੈਂਦੇ ਹਾਂ। ਇਸ ਲਈ ਜਦੋਂ ਵੀ ਸਮਾਂ ਮਿਲੇ, ਜਦੋਂ ਵੀ ਕੋਈ ਕੰਮ ਦੀ ਸ਼ੁਰੂਆਤ ਕਰੋ, mool Mantra ਜੀ ਦਾ ਜਾਪ ਜ਼ਰੂਰ ਕਰੋ। ਜੇਕਰ ਤੁਸੀਂ ਅੰਮ੍ਰਿਤ ਵੇਲੇ ਉੱਠ ਸਕੋ ਤਾਂ ਉਸ ਟਾਈਮ japji Sahib ਜੀ ਦੀ ਬਾਣੀ ਦਾ ਜੇਕਰ ਤੁਸੀਂ ਜਾਪ ਕਰ ਲਓ ਤਾਂ ਇੱਕ ਤਾਂ ਤੁਸੀਂ ਅੰਮ੍ਰਿਤ ਵੇਲਾ ਸਾਂਭ ਲਓਗੇ, ਦੂਸਰਾ ਤੁਸੀਂ japji Sahib ਜੀ ਦੀ ਬਾਣੀ ਪੜ੍ਹ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਅਨੇਕਾਂ ਹੀ ਖੁਸ਼ੀਆਂ ਨੂੰ ਹਾਸਲ ਕਰ ਲਓਗੇ। ਜੇਕਰ ਸਾਧ ਸੰਗਤ ਜੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।